ਅੱਜ ਇਸ ਵਕਤ ਪੰਜਾਬ ਦੇ ਸਭ ਤੋਂ ਵੱਡੇ ਮਸਲੇ ਨਾਲ ਜੁੜੀਆਂ ਪੰਜ ਵੱਡੀਆਂ ਖਬਰਾਂ ਨੇ ਤੇ ਪਹਿਲੀ ਖਬਰ ਹੈ ਕਿ ਅੱਜ ਫੇਰ ਪੰਜਾਬ ਦੇ ਵਿੱਚ ਇੱਕ ਪੁਲਿਸ ਇਨਕਾਊਂਟਰ ਕੀਤਾ ਗਿਆ। ਦੂਜੀ ਖਬਰ ਹੈ ਕਿ ਅੱਜ ਫੇਰ ਪੰਜਾਬ ਦੇ ਵਿੱਚ ਭਾਰੀ ਮਾਤਰਾ 'ਚ ਕਿਲੋਆਂ ਦੇ ਹਿਸਾਬ ਦੇ ਨਾਲ ਨਸ਼ਾ ਬਰਾਮਦ ਹੋਇਆ। ਤੇ ਤੀਜੀ ਖਬਰ ਹੈ ਕਿ ਅੱਜ ਫੇਰ ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਕੋਲੋਂ ਭਾਰੀ ਮਾਤਰਾ 'ਚ ਹਥਿਆਰ ਤੇ ਗੋਲਾ ਬਰੂਦ ਫੜਿਆ ਗਿਆ ਹੈ। ਤਿੰਨੇ ਖਬਰਾਂ ਦੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੇ ਅਗਲੀ ਵੱਡੀ ਖਬਰ ਹੈ, ਦੋ DSP ਪੁਲਿਸ ਦੇ ਇੱਕੋ ਥਾਂ ਇਕੱਠੇ ਉਹਨਾਂ ਦੀ ਮੌਤ ਹੋ ਗਈ। ਤੇ ਅਗਲੀ ਵੱਡੀ ਖਬਰ ਹੈ ਕਿ ਪੰਜਾਬ ਸਰਕਾਰ ਦੇ ਭਗਵੰਤ ਮਾਨ ਸਾਹਿਬ ਦੇ ਇੱਕ ਮੰਤਰੀ ਨੂੰ ਤਲਬ ਕਰ ਲਿਆ ਗਿਆ ਹੈ। ਪੂਰਾ ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਇੱਕ ਹੋਰ ਜ਼ਰੂਰੀ ਖਬਰ, ਗੂਗਲ ਮੈਪ ਲਾ ਕੇ ਆਪਾਂ ਸਾਰੇ ਸਫ਼ਰ ਕਰਦੇ ਹਾਂ ਕਾਰਾਂ ਦੇ ਉੱਪਰ। ਜਦੋਂ ਆਪਾਂ ਗੂਗਲ ਦੇ ਉੱਪਰ ਫੋਨਾਂ ਤੇ ਰਸਤਾ ਲਾ ਲੈਂਦੇ ਹਾਂ, ਕਿੰਨੀ ਵਾਰ ਪਹਿਲਾਂ ਹੋਇਆ ਤੇ ਅੱਜ ਫਿਰ ਇੱਕ ਕਾਰ ਮੈਪ ਦਾ ਰਸਤਾ ਗਲਤ ਲੈ ਗਿਆ ਤੇ ਕਾਰ ਸਮੁੰਦਰ ਦੇ ਵਿੱਚ ਜਾ ਡਿੱਗੀ ਹੈ। ਪੰਜੇ ਖਬਰਾਂ ਤੁਹਾਨੂੰ ਹੁਣ ਵਿਸਥਾਰ ਚ ਦੱਸਦੇ ਹਾਂ। ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਮੈਂ ਹਾਂ ਡਾਕਟਰ ਬਖਸ਼ੀਸ਼ ਆਜ਼ਾਦ ਤੇ ਬੇਨਤੀ ਹੈ ਕਿ ਪਿਆਰਿਓ, ਜੇਕਰ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤੇ ਜਰੂਰ ਕਰ ਲਵੋ ਤੇ ਘੰਟੀ ਵਾਲਾ ਜਿਹੜਾ ਬੈਲ ਵਾਲਾ ਬਟਨ ਹੈ, ਉਹਨੂੰ ਜਰੂਰ ਦਬਾ ਦਿਓ ਤਾਂ ਕਿ ਰੋਜ਼ਾਨਾ ਤੁਹਾਡੇ ਕੋਲ ਟਾਈਮ ਤੇ ਜ਼ਰੂਰੀ ਮੁੱਦਿਆਂ ਦੀ ਜਾਣਕਾਰੀ ਪਹੁੰਚਦੀ ਰਹੇ। ਹੁਣ ਜਿਹੜੀਆਂ ਪਹਿਲੀਆਂ ਤਿੰਨ ਖਬਰਾਂ ਨੇ, ਤਿੰਨੇ ਹੀ ਇੱਕੋ ਥਾਂ ਵਾਪਰੀਆਂ, ਅੰਮ੍ਰਿਤਸਰ ਸਾਹਿਬ ਦੇ ਵਿੱਚ। ਅੰਮ੍ਰਿਤਸਰ ਸਾਹਿਬ, ਜਿਹਨੂੰ ਅੰਮ੍ਰਿਤਸਰ ਗੁਰੂ ਕਾ ਘਰ ਕਹਿੰਦੇ ਨੇ, ਅੰਮ੍ਰਿਤਸਰ ਸਿਫਤੀ ਦਾ ਘਰ ਕਿਹਾ ਜਾਂਦਾ ਹੈ। ਤੁਸੀਂ ਦੇਖੋ ਸਾਡੇ ਸਿਸਟਮ ਨੇ ਹਾਲਾਤ ਕੀ ਕਰਤੇ, ਸਾਡੇ ਰਾਜ ਪ੍ਰਬੰਧ ਨੇ ਹਾਲਾਤ ਕੀ ਬਣਾ ਦਿੱਤੇ ਨੇ ਕਿ ਗੁਰੂ ਕੀ ਨਗਰੀ ਵਾਲੇ ਜ਼ਿਲ੍ਹੇ ਦੇ ਵਿੱਚ ਰੋਜ਼ਾਨਾ ਸਭ ਤੋਂ ਵੱਧ ਇਹ ਮੰਦਭਾਗੀਆਂ ਖਬਰਾਂ ਆ ਰਹੀਆਂ ਨੇ। ਹੁਣ ਇਹ ਤਿੰਨ ਖਬਰਾਂ ਅੱਜ ਆਈਆਂ। ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਚਾਰ ਕਿਲੋ ਚਿੱਟਾ ਹੈਰੋਇਨ ਇੱਕੋ ਥਾਂ ਤੋਂ ਪੁਲਿਸ ਨੇ ਫੜਨ ਦਾ ਦਾਅਵਾ ਕੀਤਾ ਹੈ। ਕੱਲ੍ਹ ਵੀ ਪੰਜ ਕਿਲੋ ਦਾ ਦਾਅਵਾ ਕੀਤਾ ਸੀ ਇੱਕ ਹੋਰ ਥਾਂ ਅੰਮ੍ਰਿਤਸਰ ਸਾਹਿਬ 'ਚ, ਤੇ ਅੱਜ ਚਾਰ ਕਿਲੋ। ਹੁਣ ਇਹ ਜਿਹੜਾ ਬਰਬਾਦੀ ਦਾ, ਤਬਾਹੀ ਦਾ ਸਮਾਨ ਹੈ, ਇਹ ਸਾਡੇ ਧੀਆਂ ਪੁੱਤਾਂ ਨੂੰ ਸਪਲਾਈ ਹੋਣਾ ਸੀ ਤੇ ਹਜ਼ਾਰਾਂ ਮੁੰਡੇ ਕੁੜੀਆਂ ਨੂੰ ਇਹਨੇ ਤਬਾਹ ਕਰਨਾ ਸੀ। ਪੁਲਿਸ ਨੇ ਫੜਿਆ, ਪੁਲਿਸ ਨੇ ਕਿਹਾ ਕਿ ਨਾਲ ਅਸੀਂ ਚਾਰ ਮੁਲਜ਼ਮ ਫੜੇ ਨੇ। ਇਹਦੇ ਨਾਲ ਹੀ ਅਗਲੀ ਜੁੜਦੀ ਖਬਰ ਹੈ। ਹੁਣ ਇਹਨਾਂ ਸਾਰਿਆਂ ਦੇ ਉੱਪਰ ਆਪਾਂ ਚਰਚਾ ਕਰਨੀ ਹੈ, ਸਵਾਲ ਵੱਡੇ ਨੇ ਨਾ। ਹੁਣ ਤੁਸੀਂ ਦੇਖੋ, ਅਗਲੀ ਖਬਰ ਹੈ, ਪੰਜਾਬ ਪੁਲਿਸ ਦੇ ਪੰਜਾਬ ਦੇ ਮੁਖੀ ਡੀਜੀਪੀ ਗੌਰਵ ਯਾਦਵ ਸਾਹਿਬ ਨੇ ਖੁਦ ਜਾਣਕਾਰੀ ਦਿੱਤੀ।
ਜਾਣਕਾਰੀ ਦਿੱਤੀ ਹੈ ਕਿ ਗੈਂਗਸਟਰ ਫੜੇ ਨੇ ਇਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਤੇ ਉਹਨਾਂ ਦੇ ਕੋਲੋਂ ਭਾਰੀ ਮਾਤਰਾ 'ਚ ਅਸਲਾ ਨਜਾਇਜ਼ ਬਰਾਮਦ ਕੀਤਾ। ਕੀ ਕੀ ਬਹੁਤ ਖਤਰਨਾਕ ਰਾਈਫਲ ਹੁੰਦੀ ਹੈ ਏਕੇ ਸੈਗਾ ਤਿੰਨ ਸੌ ਅੱਠ, ਉਹ ਫੜੀ ਗਈ। ਹੁਣ ਪਿਸਤੌਲ ਪਸਤੂਲ ਤਾਂ ਚੱਲ ਇਹ ਕਈ ਵਾਰ ਫੜਦੇ ਨੇ, ਪਰ ਵੱਡੀ ਰਾਈਫਲ ਲਈ ਫਿਰਦੇ ਸੀ ਔਰ ਨਾਲ ਦੋ ਗਲੋਕ ਫੜੇ, ਗਲੋਕ ਦੇ ਦੋ ਮੈਗਜ਼ੀਨ ਤੇ ਦੋ ਮੈਗਜ਼ੀਨ ਜਿਹੜੀ ਏ ਕੇ ਸੰਤਾਲੀ ਤੋਂ ਵੀ ਖਤਰਨਾਕ ਏ ਕੇ ਸੈਗਾ ਤਿੰਨ ਸੌ ਅੱਠ ਜਿਹੜੀ ਫੜੀ ਹੈ, ਦੋ ਮੈਗਜ਼ੀਨ ਉਹਦੇ ਫੜੇ ਨੇ, ਨੱਬੇ ਦੇ ਕਰੀਬ ਰੌਂਦ ਫੜੇ ਨੇ, ਸੱਤ ਲੱਖ ਪੰਜਾਹ ਹਜ਼ਾਰ ਰੁਪਈਆ ਡਰੱਗ ਮਨੀ, ਮਤਲਬ ਨਸ਼ਾ ਤਸਕਰੀ ਦੇ ਪੈਸੇ ਬਰਾਮਦ ਕੀਤੇ ਗਏ ਨੇ ਇੱਕੋ ਥਾਂ ਤੋਂ। ਹੁਣ ਤੀਜੀ ਵੀ ਸੁਣ ਲਓ, ਪੰਜਾਬ ਪੁਲਿਸ ਨੇ ਦਾਅਵਾ ਕੀਤਾ ਕਿ ਅੱਜ ਫਿਰ ਅੰਮ੍ਰਿਤਸਰ ਸਾਹਿਬ ਦੇ ਅੰਦਰ ਇੱਕ ਇਨਕਾਊਂਟਰ ਹੋਇਆ। ਪੁਲਿਸ ਨੇ ਉਸੇ ਤਰ੍ਹਾਂ ਗੱਲ ਦੱਸੀ ਜਿਵੇਂ ਅੱਗੇ ਕਹਿੰਦੇ ਨੇ ਵੀ ਅਸੀਂ ਆ ਰਹੇ ਸੀ, ਅਸੀਂ ਰੋਕਿਆ, ਉਹਨਾਂ ਨੇ ਪੁਲਿਸ ਤੇ ਗੋਲੀ ਚਲਾਈ, ਫਿਰ ਅਸੀਂ ਜਵਾਬੀ ਕਾਰਵਾਈ ਕੀਤੀ ਤੇ ਅੱਜ ਫਿਰ ਲੱਤ 'ਚ ਗੋਲੀ ਮਾਰ ਕੇ ਤੇ ਫੜਿਆ ਗਿਆ। ਤੁਸੀਂ ਦੇਖੋ, ਇਹ ਤਿੰਨੋਂ ਖਬਰਾਂ ਦਾ ਸੰਬੰਧ ਹੈ ਆਪਸ 'ਚ, ਨਜਾਇਜ਼ ਹਥਿਆਰ, ਨਸ਼ਾ ਤੇ ਇਹ ਗੈਂਗਸਟਰਾਂ ਦੇ ਪੁਲਿਸ ਇਨਕਾਊਂਟਰ। ਇਹ ਰੋਜ਼ਾਨਾ ਦਾ ਕੰਮ ਇੱਥੇ ਹੋ ਗਿਆ। ਔਰ ਰਾਤ ਇੱਕ ਹੋਰ ਵਾਰਦਾਤ ਵਾਪਰੀ ਹੈ ਬੜੀ ਭੈੜੀ। ਪੰਜਾਬ ਦੇ ਅੰਦਰ ਚੋਰ ਆਏ ਇੱਕ ਘਰ 'ਚ, ਸ਼ਰੇਆਮ ਸੱਤ ਜਣੇ। ਉਹ ਪਰਿਵਾਰ ਕਹਿੰਦਾ ਅਸੀਂ ਉੱਠ ਪਏ, ਬੰਦਾ ਦੱਸਦਾ ਕਿ ਉਹਨਾਂ ਨੇ ਸਾਨੂੰ ਜੀ ਮਤਲਬ ਬੰਦੀ ਬਣਾ ਲਿਆ ਤੇ ਸਾਡੀ ਨੂੰਹ ਕੱਲੀ ਨੂੰ ਕਮਰੇ 'ਚ ਲੈ ਗਏ। ਉੱਥੇ ਕਹਿੰਦਾ ਲੱਤ ਭੰਨੀ ਉਹਦੀ ਚਾਬੀ ਲੈਣ ਲਈ ਉੱਤੋਂ, ਤੇ ਫਿਰ ਕਹਿੰਦਾ ਵਾਲੀਆਂ ਲਾਹ ਕੇ ਲੈ ਗਏ ਮੇਰੀ ਮਾਂ ਦੀਆਂ, ਮੇਰੀ ਘਰ ਵਾਲੀ ਦੀਆਂ, ਫਿਰ ਸਾਡੇ ਦੋਵੇਂ ਫੋਨ ਲੈ ਗਏ ਤੇ ਚਾਰ ਹਜ਼ਾਰ ਸਾਡੇ ਕੋਲ ਨਗਦ ਸੀ ਉਹ ਲੈ ਗਏ। ਹੁਣ ਪੰਜਾਬ ਦੇ ਇਹ ਹਾਲਾਤ ਜਿਹੜੇ ਬਣੇ ਨੇ, ਇਹ ਬਣਾਏ ਕਿਹਨਾਂ ਨੇ ਪਤਾ? ਹੁਣ ਕੱਲ੍ਹ ਦਾ ਪੰਜਾਬ ਦੇ ਮੁੱਖ ਮੰਤਰੀ ਤੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ 'ਚ ਇੱਕ ਬਹੁਤ ਵੱਡਾ ਝਗੜਾ ਚੱਲਿਆ। ਪਤਾ ਕਿਉਂ? ਪਿਛਲੇ ਦਿਨੀ ਬਿਕਰਮ ਮਜੀਠੀਆ ਨੂੰ ਫੜਿਆ ਤੇ ਮਜੀਠੀਆ ਨੂੰ ਫੜਨ ਤੋਂ ਬਾਅਦ ਹੁਣ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਕੱਲ੍ਹ ਮਜੀਠੀਆ ਦੇ ਡਟ ਕੇ ਹੱਕ 'ਚ ਬੋਲੇ। ਕੀ ਕਹਿੰਦੇ? ਕਹਿੰਦੇ ਪੰਜਾਬ ਦੇ ਵਿੱਚ ਲੋਕਤੰਤਰ ਦਾ ਘਾਣ ਹੋ ਗਿਆ, ਜਿੱਦਾਂ ਮਜੀਠੀਆ ਨੂੰ ਫੜਿਆ ਲੋਕਤੰਤਰ ਦਾ ਘਾਣ ਆ, ਤੇ ਮੈਂ ਆਪਦੀ ਜ਼ਿੰਦਗੀ 'ਚ ਕਦੇ ਵੀ ਇੰਨਾ ਲੋਕਤੰਤਰ ਦਾ ਘਾਣ ਨਹੀਂ ਵੇਖਿਆ, ਤੇ ਪੰਜਾਬ ਸਰਕਾਰ ਦਿੱਲੀ ਤੋਂ ਰਿਮੋਟ ਤੇ ਚੱਲਦੀ।
ਜਦੋਂ ਇਹ ਗੱਲਾਂ ਕੈਪਟਨ ਨੇ ਕਹੀਆਂ, ਫੇਰ ਭਗਵੰਤ ਮਾਨ ਸਾਹਿਬ ਆ ਗਏ ਸਾਹਮਣੇ ਕੈਮਰਿਆਂ ਦੇ। ਭਾਵੇਂ ਭਗਵੰਤ ਮਾਨ ਦੀ ਸਰਕਾਰ ਤੇ ਵੀ ਤਮਾਮ ਸਵਾਲ ਹਨ, ਪਰ ਜਿਹੜੀਆਂ ਗੱਲਾਂ ਭਗਵੰਤ ਮਾਨ ਨੇ ਕਹੀਆਂ, ਉਹ ਕਹਿੰਦਾ ਇਹ ਚਾਚਾ ਭਤੀਜਾ ਰਲ ਮਿਲ ਕੇ ਬਹੁਤ ਕੁਝ ਕੀਤਾ ਗਿਆ। ਹੁਣ ਜਦ ਭਤੀਜਾ ਫੜਿਆ ਤਾਂ ਚਾਚੇ ਨੂੰ ਬਹੁਤ ਦੁੱਖ ਹੋਇਆ। ਭਗਵੰਤ ਮਾਨ ਨੇ ਤਾਂ ਇੱਥੋਂ ਤੱਕ ਗੁੱਝੀ ਮਾਰੀ, ਕਹਿੰਦਾ ਫਾਈਲਾਂ ਇਹਦੀਆਂ ਵੀ ਤਿਆਰ ਕਰੀ ਬੈਠੇ ਆ, ਪੱਕੇ ਪੈਰੀ ਹੋ ਕੇ ਕਾਰਵਾਈ ਕਰਾਂਗੇ। ਹੁਣ ਸਵਾਲ ਇਹ ਹੈ ਕਿ ਕੀ ਆਉਣ ਵਾਲੇ ਦਿਨਾਂ 'ਚ ਕੈਪਟਨ ਅਮਰਿੰਦਰ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ, ਜਾਂ ਜਿਵੇਂ ਚੰਨੀ ਬਾਰੇ ਬੋਲਿਆ ਸੀ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ। ਭਗਵੰਤ ਮਾਨ ਸਾਹਿਬ ਨੇ ਰਾਜਾ ਵੜਿੰਗ ਦੇ ਬੱਸਾਂ ਦੀਆਂ ਬਾਡੀਆਂ ਬਾਰੇ ਬਹੁਤ ਵਾਰ ਬੋਲਿਆ, ਪਰ ਕਾਰਵਾਈ ਕੋਈ ਨਹੀਂ। ਸੁਖਬੀਰ ਬਾਦਲ ਦੇ ਸੁਖ ਵਿਲਾਸ ਹੋਟਲ ਬਾਰੇ ਹੋਰ ਗਲਤ ਕੰਮਾਂ ਦੇ ਦੋਸ਼ ਲਾ ਕੇ ਬਹੁਤ ਕੁਝ ਬੋਲਿਆ, ਪਰ ਕਾਰਵਾਈ ਜ਼ੀਰੋ। ਇਸੇ ਤਰ੍ਹਾਂ ਕੈਪਟਨ ਅਮਰਿੰਦਰ ਤੇ ਕੱਲੀਆਂ ਗੱਲਾਂ ਹੀ ਰਹਿਣਗੀਆਂ ਕਿ ਕਾਰਵਾਈ ਵੀ ਹੋਏਗੀ, ਇਹ ਸਵਾਲ ਖੜ ਗਿਆ। ਹੁਣ ਮਿੱਤਰੋ, ਇਹਨਾਂ ਦੋਵਾਂ ਚੋਂ ਸਹੀ ਕੌਣ ਹੈ, ਮੁੱਖ ਮੰਤਰੀ ਭਗਵੰਤ ਮਾਨ ਜਾਂ ਕੈਪਟਨ ਅਮਰਿੰਦਰ? ਦੇਖੋ, ਹਮਾਮ ਸਾਰੇ ਨੰਗੇ ਨੇ। ਇਹ ਸਾਰੇ ਹੁਕਮਰਾਨਾਂ ਦੇ ਰਾਜਾਂ 'ਚ ਕੱਖ ਨਹੀਂ ਵਧੀਆ ਹੋਇਆ। ਪਹਿਲਾਂ ਅਕਾਲੀਆਂ ਦਾ ਰਾਜ, ਫਿਰ ਕਾਂਗਰਸ ਦਾ, ਅੱਜ ਆਮ ਆਦਮੀ ਪਾਰਟੀ। ਮੈਂ ਠੋਕ ਵਜਾ ਕੇ ਕਹੂੰਗਾ, ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਵੈਰ, ਸੱਚ ਬੋਲਾਂਗੇ, ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਨਿਕਲੇ, ਬਹੁਤਾ ਫਰਕ ਨਹੀਂ ਹੈ। ਦੋਸ਼ ਕੈਪਟਨ ਅਮਰਿੰਦਰ ਤੇ ਵੀ ਲੱਗੇ, ਜਦੋਂ ਉਹ ਸੈਂਕੜੇ ਬਹੁ ਕਰੋੜੀ ਘਪਲੇ ਦਾ ਦੋਸ਼ ਉਹਨਾਂ ਤੇ ਲੱਗਾ ਸੀ। ਉਦੋਂ ਬਾਅਦ ਕਲੀਨ ਚਿੱਟ ਮਿਲ ਗਈ ਜੀ, ਆਹ ਹੋ ਗਿਆ ਜੀ। ਦੋਸ਼ ਸੁਖਬੀਰ ਬਾਦਲ ਤੇ ਵੀ ਲੱਗੇ, ਪਰ ਹੋਇਆ ਕੁਛ ਨਹੀਂ। ਹੁਣ ਦੋਸ਼ ਭਗਵੰਤ ਮਾਨ ਤੇ ਵੀ ਲੱਗੇ। ਭਗਵੰਤ ਮਾਨ ਤੇ ਵੀ ਦੋ ਦਿਨ ਪਹਿਲਾਂ ਕਰੋੜਾਂ ਰੁਪਏ ਦੇ ਘਪਲੇ ਦੇ ਦੋਸ਼ ਸੁਖਪਾਲ ਖਹਿਰਾ ਨੇ ਲਾਏ ਨੇ। ਨਾਲ ਉਹਨੇ ਕਿਹਾ ਵੀ ਇੱਦਾਂ ਇੱਦਾਂ ਕਰਕੇ ਘਪਲਾ ਕੀਤਾ। ਹੁਣ ਜਿਵੇਂ ਉਹ ਦੱਸਦਾ, ਸੁਣਨ ਵਾਲੇ ਨੂੰ ਤਾਂ ਕਈ ਲੱਗ ਹੀ ਰਿਹਾ ਵੀ ਯਾਰ ਇਹ ਕੀਤਾ। ਜਦੋਂ ਇੱਕ ਸੌ ਚੁਤਾਲੀ ਗੱਡੀਆਂ ਇਹਨਾਂ ਖਰੀਦੀਆਂ, ਜਿਹੜੀ ਸੜਕ ਸੁਰੱਖਿਆ ਫੋਰਸ ਐਸਐਸਐਫ ਬਣਾਈ ਇਹਨਾਂ ਨੇ, ਇੱਕ ਸੌ ਚੁਤਾਲੀ ਗੱਡੀਆਂ ਖਹਿਰਾ ਕਹਿੰਦਾ ਖਰੀਦੀਆਂ ਨੇ, ਤੇ ਉਹ ਕਹਿੰਦਾ ਵੀ ਇੱਕ ਗੱਡੀ ਟੋਇਟਾ ਦੀ ਹੈਲਿਕਸ ਕਹਿੰਦਾ ਇਹਨਾਂ ਨੇ ਛੱਤੀ ਲੱਖ ਦੀ ਖਰੀਦੀ। ਤੇ ਖਹਿਰਾ ਕਹਿੰਦਾ ਵੀ ਆਹ ਵੇਖੋ ਬਿੱਲ, ਸਾਡੇ ਆਪਦੇ ਬੰਦਿਆਂ ਨੇ ਉਹ ਗੱਡੀ ਖਰੀਦੀ, ਕੰਪਨੀ ਨਾਲ ਬਾਰਗੇਨਿੰਗ ਕੀਤੀ, ਇੱਕੋ ਗੱਡੀ ਦੇ ਵਿੱਚ ਕਹਿੰਦਾ ਦਸ ਲੱਖ ਰੁਪਈਏ ਦਾ ਡਿਸਕਾਊਂਟ ਦਿੱਤਾ ਉਹਨਾਂ ਨੇ। ਤੇ ਕਹਿੰਦਾ ਜਦੋਂ ਕੋਈ ਇੱਕ ਸੌ ਚੁਤਾਲੀ ਖਰੀਦ ਰਿਹਾ ਹੋਊਗਾ ਤਾਂ ਕਿੰਨਾ ਡਿਸਕਾਊਂਟ ਮਿਲਿਆ ਹੋਊਗਾ, ਕਹਿੰਦਾ ਉਹ ਇਹਨਾਂ ਨੇ ਕਾਗਜ਼ਾਂ 'ਚ ਨਹੀਂ ਪਾਇਆ। ਖਹਿਰਾ ਕਹਿੰਦਾ ਖਹਿਰਾ ਕਹਿੰਦਾ ਉਹ ਸਾਰਾ ਆਪ ਖਾਧਾ ਤੇ ਕਾਗਜ਼ਾਂ 'ਚ ਪੂਰੀ ਕੀਮਤ ਦਿਖਾਈ। ਹੁਣ ਕੱਲ ਭਗਵੰਤ ਮਾਨ ਸਾਹਿਬ ਦੇ ਓਐਸਡੀ ਰਾਜਵੀਰ ਘੁੰਮਣ ਹੋਰਾਂ ਨੇ ਖਹਿਰਾ ਨੂੰ ਮਾਨਹਾਨੀ ਦਾ ਨੋਟਿਸ ਭੇਜਤਾ।
ਨਿਕਲੂਗਾ ਕੀ, ਇਹ ਆਉਣ ਵਾਲਾ ਟਾਈਮ ਦੱਸੂ। ਪਰ ਅਗਲੀ ਵੱਡੀ ਖਬਰ ਹੈ, ਮੰਦਭਾਗੀ ਖਬਰ ਹੈ ਕਿ ਦੋ ਡੀਐਸਪੀ ਪੁਲਿਸ ਦੇ ਇੱਕੋ ਥਾਂ ਇਕੱਠਿਆਂ ਉਹਨਾਂ ਦੀ ਮੌਤ ਹੋਈ। ਉਹ ਮਾਮਲਾ ਕੀ ਹੈ? ਦੇਖੋ ਜੀ, ਮਾਮਲਾ ਹੈਦਰਾਬਾਦ ਦਾ ਹੈ। ਆਪਣੇ ਹੀ ਭਾਰਤ ਦੇ ਹੈਦਰਾਬਾਦ ਦੇ ਵਿੱਚ ਦੋ ਡੀਐਸਪੀ ਗੱਡੀ ਤੇ ਜਾ ਰਹੇ ਸੀ, ਗੱਡੀ ਡਿਵਾਈਡਰ 'ਚ ਵੱਜੀ, ਗੱਡੀ ਵਿਚਾਲਿਓਂ ਪਾੜ ਗਈ ਤੇ ਦੋਵੇਂ ਡੀਐਸਪੀ ਜਿਹੜੇ ਨੇ ਥਾਂ ਤੇ ਉਹਨਾਂ ਦੀ ਮੌਤ ਹੋ। ਮਿੱਤਰੋ, ਜਿਹੜੇ ਐਕਸੀਡੈਂਟ ਨੇ, ਜਿਹੜੇ ਹਾਦਸੇ ਨੇ, ਇਹ ਵੱਡਾ ਛੋਟਾ ਨਹੀਂ ਵੇਖਦੇ। ਪਿਛਲੇ ਦਿਨੀ ਹੈਦਰਾਬਾਦ ਦੇ ਵਿੱਚ ਹੀ ਇੱਕ ਜਹਾਜ਼ ਉੱਡਿਆ, ਡੇਢ ਮਿੰਟ 'ਚ ਹੀ ਡਿੱਗ ਪਿਆ, ਪੌਣੇ ਤਿੰਨ ਸੌ ਦੇ ਕਰੀਬ ਕੀਮਤੀ ਜਾਨਾਂ ਉਹਦੇ 'ਚ ਗਈਆਂ। ਹੁਣ ਤੱਕ ਉਹਦੀ ਜ਼ਿੰਮੇਵਾਰੀ ਨਾ ਉਹ ਜਿਹੜੀ ਏਅਰ ਇੰਡੀਆ ਕੰਪਨੀ ਉਹਨੇ ਨਹੀਂ ਚੱਕੀ, ਭਾਰਤ ਸਰਕਾਰ ਨੇ ਨਹੀਂ ਚੱਕੀ, ਤੇ ਭਾਰਤ ਸਰਕਾਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਨੇ ਬੜਾ ਬੇਸ਼ਰਮੀ ਭਰਿਆ ਬਿਆਨ ਦਿੱਤਾ। ਕਹਿੰਦੇ ਜਿਹੜੇ ਹਾਦਸੇ ਨੇ ਨਾ, ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ, ਇਹ ਹਾਦਸਾ ਜਿਹੜਾ ਹੋਣਾ ਉਹ ਤਾਂ ਹੋ ਕੇ ਹੀ ਰਹਿਣਾ। ਹੂੰ ਫਿਰ ਬੰਦਾ ਪੁੱਛੇ ਵੀ ਸੜਕ ਸੁਰੱਖਿਆ ਲਈ ਇਹਨੇ ਨਿਯਮ ਕਿਉਂ ਬਣਾਏ ਨੇ, ਚਲਾਨ ਕਿਉਂ ਕੱਟਦੇ ਹੋ? ਹੁਣ ਅਗਲੀ ਖਬਰ ਜਿਹੜੀ ਹੈ, ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਦੇ ਮੰਤਰੀ ਨੂੰ ਤਲਬ ਕੀਤਾ ਗਿਆ। ਕਿਹੜੇ ਨੂੰ? ਹਰਜੋਤ ਬੈਂਸ, ਸਿੱਖਿਆ ਮੰਤਰੀ ਪੰਜਾਬ, ਉਹਨਾਂ ਨੂੰ ਤਲਬ ਕੀਤਾ ਗਿਆ। ਤਲਬ ਕਿਹਨੇ ਕੀਤਾ ਹੈ? ਅਕਾਲ ਤਖਤ ਸਾਹਿਬ ਨੇ। ਅਕਾਲ ਤਖਤ ਸਾਹਿਬ ਨੇ ਕਿਹਾ ਕਿ ਇੱਥੇ ਆ ਕੇ ਜਵਾਬ ਦਿਓ, ਤੇ ਨਾਲ ਤਲਬ ਕੀਤਾ ਹੈ ਜਸਵੰਤ ਸਿੰਘ ਜਫਰ ਨੂੰ, ਜਿਹਦੀ ਕਿਤਾਬ ਤੁਸੀਂ ਸਾਰਿਆਂ ਨੇ ਪੜ੍ਹੀ ਹੋਣੀ ਹੈ, ਅਸੀਂ ਨਾਨਕ ਦੇ ਕੀ ਲੱਗਦੇ ਹਾਂ। ਜਸਵੰਤ ਜਫਰ ਅੱਜ ਕੱਲ੍ਹ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ ਤੇ ਉਹਨਾਂ ਨੂੰ ਵੀ ਤਲਬ ਕੀਤਾ ਹੈ। ਵਜ੍ਹਾ, ਸ਼੍ਰੀਨਗਰ ਦੇ ਵਿੱਚ ਗੁਰੂ ਸਾਹਿਬ ਦਾ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਸਮਾਗਮ ਕਰਾਇਆ ਗਿਆ ਤੇ ਉੱਥੇ ਵੀਰ ਸਿੰਘ ਜਿਹੜਾ ਗਾਇਕ ਹੈ ਉਹਨੂੰ ਵੀ ਬੁਲਾਇਆ ਗਿਆ। ਤੇ ਹੋਇਆ ਕੀ ਭਾਈ, ਉੱਥੇ ਸ਼ਹੀਦੀ ਸਮਾਗਮ ਹੋ ਰਿਹਾ, ਵੀਰ ਸਿੰਘ ਸਟੇਜ ਤੇ ਉਹਨੇ ਰੋਮਾਂਟਿਕ ਗੀਤ ਗਾਤਾ ਤੇ ਰੋਮਾਂਟਿਕ ਗੀਤ ਦੇ ਉੱਪਰ ਕਈ ਪੱਗਾਂ ਵਾਲੇ ਪੰਦਰਾਂ ਵੀਹ ਜਿਹੜੇ ਵੀਡੀਓ 'ਚ ਨੇ ਉਹ ਸਾਹਮਣੇ ਆ ਕੇ ਨੱਚਣ ਲੱਗ ਪਏ ਸ਼ਹੀਦੀ ਸਮਾਗਮ ਤੇ। ਉਸ ਤੋਂ ਬਾਅਦ ਵੀਰ ਸਿੰਘ ਸਿੱਧਾ ਅਕਾਲ ਤਖਤ ਸਾਹਿਬ ਆਇਆ, ਮਾਫੀ ਮੰਗੀ, ਕਹਿੰਦਾ ਮੈਨੂੰ ਪਤਾ ਨਹੀਂ ਸੀ ਵੀ ਪ੍ਰਬੰਧਕ ਪ੍ਰੋਗਰਾਮ ਕਾਹਦੇ ਵਾਸਤੇ ਕਰਾ ਰਿਹਾ, ਮੈਨੂੰ ਸਹੀ ਜਾਣਕਾਰੀ ਨਹੀਂ ਸੀ, ਮੇਰੇ ਤੋਂ ਗਲਤੀ ਹੋ ਗਈ, ਸਿੱਖ ਬੱਚਾ ਹਾਂ, ਮਾਫ ਕਰ ਦਿਓ। ਫਿਰ ਅਕਾਲ ਤਖਤ ਸਾਹਿਬ ਨੇ ਕਿਹਾ ਠੀਕ ਹੈ, ਵਿਚਾਰਦੇ ਆ। ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਨੇ, ਕਿਉਂਕਿ ਉਹ ਪ੍ਰੋਗਰਾਮ ਭਾਸ਼ਾ ਵਿਭਾਗ ਪੰਜਾਬ ਵੱਲੋਂ ਸੀ ਸ਼੍ਰੀਨਗਰ 'ਚ, ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਜਫਰ ਨੂੰ ਪਲੱਸ ਜਿਹੜੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ, ਉਹਨਾਂ ਦੋਨਾਂ ਨੂੰ ਤਲਬ ਕਰ ਲਿਆ ਗਿਆ। ਹੁਣ ਵੇਖਣਾ ਇਹ ਆ ਕਿ ਆਉਣ ਵਾਲੇ ਦਿਨਾਂ 'ਚ ਇਹਦਾ ਹੁੰਦਾ ਕੀ ਹੈ। ਇੱਕ ਅਗਸਤ ਨੂੰ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਜਸਵੰਤ ਜਫਰ ਅਕਾਲ ਤਖਤ ਸਾਹਿਬ ਤੇ ਤਲਬ ਕੀਤੇ ਗਏ ਨੇ। ਉਹ ਜਾਣਗੇ ਕਿ ਨਹੀਂ ਜਾਣਗੇ, ਇਹਦੇ ਬਾਰੇ ਹਰਜੋਤ ਬੈਂਸ ਦਾ ਬਿਆਨ ਆ ਗਿਆ। ਉਹ ਕਹਿੰਦਾ, ਵੇਖੋ ਜੀ, ਸਿੱਖਾਂ ਦੇ ਘਰ 'ਚ ਪੈਦਾ ਹੋਏ ਆ, ਅਕਾਲ ਤਖਤ ਸਾਹਿਬ ਸਾਡੇ ਵਾਸਤੇ ਸਰਵਉੱਚ ਹੈ, ਜਾਵਾਂਗੇ, ਗਲਤੀ ਕਬੂਲਾਂਗੇ ਤੇ ਗਲਤੀ ਮੰਨਾਂਗੇ, ਜੋ ਅਕਾਲ ਤਖਤ ਸਾਹਿਬ ਕਹਿਣਗੇ ਉਹ ਮੰਨਾਂਗੇ। ਉਧਰ ਭਾਈ ਇੱਕ ਹੋਰ ਬੜੀ ਅਜੀਬ ਖਬਰ ਆਈ। ਜਿਹੜੇ ਗਿਆਨੀ ਰਘਬੀਰ ਸਿੰਘ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਲਾਹਿਆ ਗਿਆ ਸੀ ਤੇ ਉਹਦੀ ਥਾਂ ਤੇ ਨਵੇਂ ਕੁਲਦੀਪ ਸਿੰਘ ਗੜਗੱਜ ਨੂੰ ਬਣਾਇਆ ਗਿਆ ਸੀ, ਕਹਿੰਦੇ ਜਥੇਦਾਰ ਰਘਬੀਰ ਸਿੰਘ ਤੇ ਹੋਣ ਵਾਲੇ ਜਥੇਦਾਰ ਕੁਲਦੀਪ ਸਿੰਘ ਗੜਗੱਜ, ਇਹਨਾਂ ਦੇ ਵਿਚਾਲੇ ਬੜੀ ਸਾਂਝ ਦੁਬਾਰਾ ਬਣ ਗਈ। ਇਹ ਕੀ ਹੋ ਗਿਆ, ਕਿਵੇਂ ਹੋ ਗਿਆ, ਕੀ ਇਹਦਾ ਫਾਇਦਾ ਹੈ ਕਿ ਨੁਕਸਾਨ ਹੈ, ਇਹਦੇ ਬਾਰੇ ਭਾਈ ਤੁਸੀਂ ਆਪਣਾ ਵਿਚਾਰ ਲਿਖਿਓ, ਕਿਉਂਕਿ ਤੁਸੀਂ ਤਾਂ ਮੇਰੇ ਨਾਲੋਂ ਵੀ ਸਿਆਣੇ ਹੋ, ਸਮਝਦਾਰ ਹੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ Live Sach TV. ਬਹੁਤ ਮਿਹਰਬਾਨੀ।